ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਸੀਂ ਕੈਨੇਡਾ ਵਿੱਚ ਸਟੂਡੈਂਟ ਵੀਜ਼ਾ ਤੇ ਆਉਣ ਦੀ ਯੋਜਨਾ ਬਣਾ ਰਹੇ ਹੋ, ਖਾਸ ਕਰਕੇ ਜੇਕਰ ਤੁਸੀਂ ਅਜੇ ਤੱਕ ਕਿਸੇ ਕੋਰਸ ਜਾਂ ਵੀਜ਼ਾ ਲਈ ਅਪਲਾਈ ਨਹੀਂ ਕੀਤਾ, ਤਾਂ ਇੱਥੇ ਹੀ ਰੁਕ ਜਾਓ। ਇਹ ਜਾਣਕਾਰੀ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਅੱਜ 25 ਜੂਨ 2025 ਨੂੰ IRCC ਨੇ Post Graduation Work Permit Program ਦੀਆਂ ਯੋਗਤਾ ਸ਼ਰਤਾਂ ਵਿੱਚ ਕੁਝ ਵੱਡੇ ਬਦਲਾਅ ਕੀਤੇ ਹਨ। ਇਹ ਬਦਲਾਅ ਇੰਨੇ ਅਹਿਮ ਹਨ ਕਿ ਕਿਤੇ ਅਜਿਹਾ ਨਾ ਹੋਵੇ ਕਿ ਤੁਸੀਂ ਕੋਈ ਅਜਿਹਾ ਕੋਰਸ ਚੁਣ ਲਓ ਅਤੇ ਕੈਨੇਡਾ ਆ ਜਾਓ ਅਤੇ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਤੁਹਾਨੂੰ ਆਪਣਾ PGWP work permit ਮਿਲੇ ਹੀ ਨਾ। ਪਹਿਲਾਂ 1 ਨਵੰਬਰ 2024 ਤੋਂ ਪਹਿਲਾਂ ਜੇਕਰ ਕੋਈ ਵਿਅਕਤੀ ਸਟੂਡੈਂਟ ਵੀਜ਼ਾ ਤੇ ਕੈਨੇਡਾ ਆਉਂਦਾ ਸੀ ਅਤੇ DLI ਸੰਸਥਾਨ ਤੋਂ ਪੜ੍ਹਾਈ ਕਰਦਾ ਸੀ, ਤਾਂ ਉਸ ਨੂੰ ਵਰਕ ਪਰਮਿਟ ਲਈ ਅਪਲਾਈ ਕਰਨ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਸੀ। ਕੋਈ ਵੀ ਕੋਰਸ ਕਰਨ ਤੋਂ ਬਾਅਦ ਤੁਸੀਂ PGWP ਲਈ ਯੋਗ ਸਨ। ਪਰ ਹੁਣ ਹਾਲਾਤ ਬਦਲ ਗਏ ਹਨ। 4 ਅਕਤੂਬਰ 2024 ਨੂੰ IRCC ਨੇ ਇੱਕ ਵੱਡਾ ਐਲਾਨ ਕੀਤਾ ਸੀ। ਉਹਨਾਂ ਨੇ ਕੁਝ ਚੋਣਵੇਂ ਖੇਤਰਾਂ ਦੀ ਇੱਕ ਸੂਚੀ ਜਾਰੀ ਕੀਤੀ ਸੀ ਅਤੇ ਕਿਹਾ ਸੀ ਕਿ ਜੇਕਰ ਤੁਸੀਂ 1 ਨਵੰਬਰ 2024 ਤੋਂ ਬਾਅਦ ਕੈਨੇਡਾ ਦੇ ਸਟੂਡੈਂਟ ਵੀਜ਼ਾ ਲਈ ਅਪਲਾਈ ਕਰਦੇ ਹੋ ਅਤੇ ਤੁਹਾਡਾ ਕੋਰਸ ਇਹਨਾਂ ਸੂਚੀਬੱਧ ਖੇਤਰਾਂ ਵਿੱਚ ਨਹੀਂ ਆਉਂਦਾ, ਤਾਂ ਤੁਸੀਂ ਪੜ੍ਹਾਈ ਪੂਰੀ ਕਰਨ ਤੋਂ ਬਾਅਦ PGWP ਲਈ ਯੋਗ ਨਹੀਂ ਹੋਵੋਗੇ। ਅੱਜ ਲਗਭਗ 7 ਮਹੀਨੇ ਬਾਅਦ, ਯਾਨੀ 25 ਜੂਨ 2025 ਨੂੰ IRCC ਨੇ ਇਸ ਸੂਚੀ ਨੂੰ ਅਪਡੇਟ ਕਰ ਦਿੱਤਾ ਹੈ। ਇਸ ਨਵੀਂ ਸੂਚੀ ਵਿੱਚ 119 ਨਵੇਂ ਕੋਰਸ ਜੋੜੇ ਗਏ ਹਨ, ਜਦੋਂ ਕਿ 1178 ਕੋਰਸ ਹਟਾ ਦਿੱਤੇ ਗਏ ਹਨ। ਹੁਣ ਕੁੱਲ 920 ਖੇਤਰ PGWP ਲਈ ਯੋਗ ਹਨ। ਇਸ ਦਾ ਸਿੱਧਾ ਮਤਲਬ ਇਹ ਹੈ ਕਿ ਜੇਕਰ ਤੁਸੀਂ ਆਪਣਾ ਕੈਨੇਡਾ ਦਾ ਸਟੂਡੈਂਟ ਵੀਜ਼ਾ 25 ਜੂਨ 2025 ਤੋਂ ਬਾਅਦ ਅਪਲਾਈ ਕਰਦੇ ਹੋ, ਤਾਂ ਤੁਹਾਡੇ ਕੋਰਸ ਦੀ PGWP ਯੋਗਤਾ ਇਸ ਨਵੀਂ ਸੂਚੀ ਤੇ ਨਿਰਭਰ ਕਰੇਗੀ। ਕੋਸ਼ਿਸ਼ ਕਰੋ ਕਿ ਤੁਹਾਡਾ ਕੋਰਸ ਉਹਨਾਂ 1178 ਕੋਰਸਾਂ ਵਿੱਚੋਂ ਇੱਕ ਨਾ ਹੋਵੇ, ਕਿਉਂਕਿ ਉਹਨਾਂ ਨੂੰ ਪੂਰਾ ਕਰਨ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਨਹੀਂ ਮਿਲੇਗਾ। ਇਹ ਸਾਰੇ ਬਦਲਾਅ ਅਤੇ ਨਵੀਂ ਸੂਚੀ ਉਹਨਾਂ ਲੋਕਾਂ ਲਈ ਹਨ ਜੋ ਕੈਨੇਡਾ ਵਿੱਚ ਨਾਨ ਡਿਗਰੀ ਪ੍ਰੋਗਰਾਮ ਕਰ ਰਹੇ ਹਨ ਜਾਂ ਕਰਨਾ ਚਾਹੁੰਦੇ ਹਨ। ਇਸ ਵਿੱਚ ਬੈਚਲਰ, ਮਾਸਟਰ ਅਤੇ PhD programme ਸ਼ਾਮਲ ਨਹੀਂ ਹਨ। ਇਹ ਨਿਯਮ ਡਿਪਲੋਮਾ, ਐਡਵਾਂਸਡ ਡਿਪਲੋਮਾ ਜਾਂ ਸਰਟੀਫਿਕੇਟ ਕੋਰਸ ਵਰਗੇ ਪ੍ਰੋਗਰਾਮਾਂ ਤੇ ਲਾਗੂ ਹੋਣਗੇ। ਹੁਣ ਸਭ ਤੋਂ ਮਹੱਤਵਪੂਰਨ ਸਵਾਲ ਇਹ ਹੈ ਕਿ ਤੁਹਾਡਾ ਚੁਣਿਆ ਹੋਇਆ ਕੋਰਸ ਇਸ ਨਵੀਂ ਸੂਚੀ ਵਿੱਚ ਹੈ ਜਾਂ ਨਹੀਂ, ਇਹ ਕਿਵੇਂ ਪਤਾ ਚੱਲੇਗਾ? ਇਸ ਲਈ ਤੁਸੀਂ Google CIP codes Canada search ਕਰੋ, ਫਿਰ "Work in Canada after you graduate" link ਤੇ ਕਲਿੱਕ ਕਰੋ ਅਤੇ ਉੱਥੇ "Check all currently eligible CIP codes" ਤੇ ਕਲਿੱਕ ਕਰਕੇ ਇੱਕ ਟੈਕਸਟ ਬਾਕਸ ਵਿੱਚ ਆਪਣੇ ਕੋਰਸ ਦਾ ਨਾਮ ਲਿਖੋ। ਉਦਾਹਰਨ ਲਈ, ਜੇਕਰ ਤੁਸੀਂ ਬਿਜ਼ਨਸ ਐਨਾਲਿਸਟ ਸਰਚ ਕਰਦੇ ਹੋ ਅਤੇ ਉਹ ਕੁਝ ਨਹੀਂ ਦਿਖਾਉਂਦਾ ਹੈ, ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਇਹ ਕੋਰਸ ਪੂਰਾ ਕਰਨ ਤੋਂ ਬਾਅਦ PGWP ਲਈ ਯੋਗ ਨਹੀਂ ਹੋਵੋਗੇ। ਪਰ ਜੇਕਰ ਤੁਸੀਂ ਨਰਸਿੰਗ ਸਰਚ ਕਰਦੇ ਹੋ ਅਤੇ ਉਸ ਦਾ CIP dot code 51381 ਹੈ, ਤਾਂ ਇਸ ਦਾ ਮਤਲਬ ਹੈ ਕਿ ਤੁਸੀਂ PGWP ਲਈ ਯੋਗ ਹੋਵੋਗੇ। ਜੇਕਰ ਤੁਸੀਂ ਆਪਣਾ ਕੈਨੇਡਾ ਦਾ ਸਟੂਡੈਂਟ ਵੀਜ਼ਾ 25 ਜੂਨ 2025 ਤੋਂ ਪਹਿਲਾਂ ਅਪਲਾਈ ਕਰ ਦਿੱਤਾ ਸੀ, ਅਤੇ ਤੁਹਾਡਾ ਕੋਰਸ ਉਹਨਾਂ 1178 ਕੋਰਸਾਂ ਵਿੱਚੋਂ ਹੈ ਜਿਨ੍ਹਾਂ ਨੂੰ ਹੁਣ ਹਟਾ ਦਿੱਤਾ ਗਿਆ ਹੈ, ਤਾਂ ਚਿੰਤਾ ਦੀ ਕੋਈ ਗੱਲ ਨਹੀਂ ਹੈ। IRCC ਨੇ ਸਪਸ਼ਟ ਕੀਤਾ ਹੈ ਕਿ ਜੇਕਰ ਤੁਸੀਂ ਇਸ ਤਰੀਕ ਤੋਂ ਪਹਿਲਾਂ ਅਪਲਾਈ ਕਰ ਦਿੱਤਾ ਸੀ, ਤਾਂ ਤੁਸੀਂ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ PGWP ਲਈ ਯੋਗ ਹੋਵੋਗੇ। ਪਰ ਜੇਕਰ ਤੁਹਾਡਾ ਕੋਰਸ ਇਸ ਸੂਚੀ ਵਿੱਚ ਨਹੀਂ ਆਉਂਦਾ ਹੈ ਅਤੇ ਤੁਸੀਂ ਆਪਣਾ ਸਟੂਡੈਂਟ ਵੀਜ਼ਾ 25 ਜੂਨ 2025 ਤੋਂ ਬਾਅਦ ਅਪਲਾਈ ਕਰਨ ਵਾਲੇ ਹੋ, ਤਾਂ ਤੁਹਾਨੂੰ ਆਪਣਾ ਕੋਰਸ ਬਦਲਣਾ ਪੈ ਸਕਦਾ ਹੈ, ਕਿਉਂਕਿ ਉਸ ਕੋਰਸ ਨੂੰ ਪੂਰਾ ਕਰਨ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਨਹੀਂ ਮਿਲੇਗਾ। ਕੈਨੇਡਾ ਨੂੰ ਇਸ ਸਮੇਂ ਕੁਝ ਖਾਸ ਹੁਨਰ ਵਾਲੇ ਲੋਕਾਂ ਦੀ ਬਹੁਤ ਲੋੜ ਹੈ। ਇਸੇ ਲਈ ਕੁਝ ਖੇਤਰਾਂ ਨੂੰ ਤਰਜੀਹ ਦਿੱਤੀ ਗਈ ਹੈ, ਜਿਨ੍ਹਾਂ ਵਿੱਚ ਸਿਹਤ ਸੇਵਾਵਾਂ ਅਤੇ ਸਮਾਜਿਕ ਸੇਵਾਵਾਂ ਜਿਵੇਂ nursing, medical lab technology, social work, ਸਿੱਖਿਆ ਜਿਵੇਂ early childhood education, teaching assistant, biology, chemistry teachers ਦੇ ਪ੍ਰੋਗਰਾਮ ਅਤੇ ਸਕਿੱਲਡ ਟ੍ਰੇਡਸ ਜਿਵੇਂ ਤਰਖਾਣ ਦਾ ਕੰਮ, ਕਾਰਪੈਂਟਰੀ, ਇਲੈਕਟ੍ਰੀਸ਼ੀਅਨ, ਪਲੰਬਿੰਗ ਵਰਗੇ ਵੋਕੇਸ਼ਨਲ ਕੋਰਸ ਸ਼ਾਮਲ ਹਨ। ਇਸ ਦੇ ਉਲਟ ਕੁਝ ਖੇਤਰਾਂ ਨੂੰ PGWP ਪਾਤਰਤਾ ਤੋਂ ਹਟਾ ਦਿੱਤਾ ਗਿਆ ਹੈ। ਟਰਾਂਸਪੋਰਟ ਵਿੱਚ ਸਟੱਡੀ ਪ੍ਰੋਗਰਾਮ ਪੂਰੀ ਤਰ੍ਹਾਂ ਹਟਾ ਦਿੱਤੇ ਗਏ ਹਨ ਅਤੇ ਖੇਤੀਬਾੜੀ ਤੇ ਐਗਰੀ ਫੂਡ ਵਿੱਚ ਹੁਣ ਸਿਰਫ ਮੀਟ ਕਟਰ ਜਾਂ ਬੁਚਰ ਵਰਗੇ ਪ੍ਰੋਗਰਾਮ ਹੀ ਬਚੇ ਹਨ। ਕੁਝ ਸਟੈਮ ਅਤੇ ਟ੍ਰੇਡ ਪ੍ਰੋਗਰਾਮ ਜਿਵੇਂ ਸੋਲਰ ਐਨਰਜੀ ਟੈਕਨੀਸ਼ੀਅਨ ਅਤੇ ਇਨਵਾਇਰਨਮੈਂਟਲ ਸਟੱਡੀਜ਼ ਵੀ ਹੁਣ ਯੋਗ ਨਹੀਂ ਹਨ। ਇਹ ਬਦਲਾਅ ਇਸ ਲਈ ਹੋ ਰਹੇ ਹਨ ਕਿਉਂਕਿ ਕੈਨੇਡੀਅਨ ਸਰਕਾਰ ਦਾ ਮੰਨਣਾ ਹੈ ਕਿ ਕੈਨੇਡਾ ਦਾ ਲੇਬਰ ਮਾਰਕੀਟ ਤੇਜ਼ੀ ਨਾਲ ਬਦਲ ਰਿਹਾ ਹੈ। ਉਹ ਚਾਹੁੰਦੇ ਹਨ ਕਿ ਅੰਤਰਰਾਸ਼ਟਰੀ ਵਿਦਿਆਰਥੀ ਸਿਰਫ ਉਹਨਾਂ ਖੇਤਰਾਂ ਵਿੱਚ ਕੈਨੇਡਾ ਆਉਣ ਜਿੱਥੇ ਨੌਕਰੀਆਂ ਦੀ ਮੰਗ ਹੈ, ਜਿਵੇਂ ਸਿੱਖਿਆ, ਸਿਹਤ ਸੇਵਾਵਾਂ ਜਾਂ ਟ੍ਰੇਡ। ਜੇਕਰ ਕੋਈ ਅਜਿਹੇ ਖੇਤਰ ਵਿੱਚ ਆਉਂਦਾ ਹੈ ਜਿੱਥੇ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਨੌਕਰੀ ਨਹੀਂ ਮਿਲੇਗੀ, ਤਾਂ ਇਸ ਨਾਲ ਬੇਰੋਜ਼ਗਾਰੀ ਹੀ ਵਧੇਗੀ, ਜੋ ਸਰਕਾਰ ਨਹੀਂ ਚਾਹੁੰਦੀ। ਉਹ ਚੀਜ਼ਾਂ ਨੂੰ ਵਧੇਰੇ ਕੇਂਦਰਿਤ ਤਰੀਕੇ ਨਾਲ ਅੱਗੇ ਵਧਾ ਰਹੇ ਹਨ। ਕੈਨੇਡੀਅਨ ਸਰਕਾਰ ਜਾਣਦੀ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਪ੍ਰਵਾਸੀ ਕੈਨੇਡਾ ਦੀ ਅਰਥ ਵਿਵਸਥਾ ਲਈ ਕਿੰਨੇ ਮਹੱਤਵਪੂਰਨ ਹਨ ਅਤੇ ਉਹ ਅਰਥ ਵਿਵਸਥਾ ਵਿੱਚ ਬਹੁਤ ਯੋਗਦਾਨ ਦਿੰਦੇ ਹਨ। ਪਰ ਪਿਛਲੇ 3-4 ਸਾਲਾਂ ਵਿੱਚ ਜੋ ਭਾਰੀ ਸੰਖਿਆ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਕੈਨੇਡਾ ਆਏ ਹਨ ਅਤੇ ਜਿਨ੍ਹਾਂ ਸਮੱਸਿਆਵਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ ਹੈ, ਸਰਕਾਰ ਉਸ ਨੂੰ ਦੁਹਰਾਉਣਾ ਨਹੀਂ ਚਾਹੁੰਦੀ। ਉਹ ਚਾਹੁੰਦੇ ਹਨ ਕਿ ਕੈਨੇਡਾ ਵਿੱਚ ਉਹੀ ਲੋਕ ਆਉਣ ਜਿਨ੍ਹਾਂ ਦੀ ਸਹੀ ਮਾਇਨੇ ਵਿੱਚ ਜ਼ਰੂਰਤ ਹੈ, ਤਾਂ ਜੋ ਇੱਥੇ ਹੁਨਰਮੰਦ ਲੋਕਾਂ ਦੀ ਕਮੀ ਨੂੰ ਪੂਰਾ ਕੀਤਾ ਜਾ ਸਕੇ। ਇਹ ਸੂਚੀ ਸਮੇਂ-ਸਮੇਂ ਤੇ ਅਪਡੇਟ ਹੁੰਦੀ ਰਹੇਗੀ। ਇਸ ਲਈ ਇਹ ਬਹੁਤ ਜ਼ਰੂਰੀ ਹੈ ਕਿ ਤੁਸੀਂ ਕੋਈ ਗਲਤ ਕੋਰਸ ਲੈ ਕੇ ਕੈਨੇਡਾ ਨਾ ਆ ਜਾਓ, ਕਿਉਂਕਿ ਫਿਰ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਤੁਸੀਂ PGWP ਲਈ ਯੋਗ ਨਹੀਂ ਹੋਵੋਗੇ। ਇਹ ਜਾਣਕਾਰੀ ਬਹੁਤ ਮਹੱਤਵਪੂਰਨ ਹੈ। ਇਸ ਨੂੰ ਉਹਨਾਂ ਸਾਰੇ ਲੋਕਾਂ ਨਾਲ ਸਾਂਝਾ ਕਰੋ ਜੋ ਕੈਨੇਡਾ ਵਿੱਚ ਪੜ੍ਹਾਈ ਕਰਨ ਦੀ ਯੋਜਨਾ ਬਣਾ ਰਹੇ ਹਨ। ਜੇ ਤੁਹਾਡੇ ਕੋਈ ਹੋਰ ਪ੍ਰਸ਼ਨ ਹਨ ਤਾਂ ਬੇਝਿਜਕ ਪੁੱਛੋ।